ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਅੱਠ ਨਗ ਆ ਜੀ, ਅੱਠੇ ਦੀਆਂ ਅੱਠੇ ਟੌਪ ਕਲਾਸ ਜਰਸੀ ਨੇ ਜੀ। ਜੇ ਬਾਈ ਕਹਿੰਦਾ ਮੁੱਲ ਦੀ ਗੱਲ ਕਰਕੇ ਤਾਂ ਬਿਲਕੁਲ ਅੱਜ ਛੋਟੇ ਛੋਟੇ ਮੁੱਲ ਹੋਣ ਵਾਲੇ ਆ ਜੀ। ਚੰਗੀਆਂ ਵਹਿੜਾਂ ਵੀ ਆ, ਚੰਗੇ ਦੁੱਧ ਵਾਲੀਆਂ, ਜੇ ਕਿਸੇ ਦੀ ਨਾਰਮਲ ਰੇਂਜ ਆ ਤਾਂ ਨਾਰਮਲ ਰੇਂਜ ਦੀਆਂ ਵੀ ਵਹਿੜਾਂ ਬਾਈ ਕੋਲ ਅੱਜ ਹੈਗੀਆਂ ਨੇ। ਸੂਏ ਸਵਾਏ ਨਗ ਵੀ ਆ, ਗੱਭਣ ਨਗ ਵੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖਾ ਕੇ ਤੁਸੀਂ ਕਰਨੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਠੀਕ ਠਾਕ?
ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਆਪਾਂ ਨੂੰ ਜੀਰਾ ਪੰਜ ਕਿਲੋਮੀਟਰ ਆ ਤੇ ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਸਤਵੰਜਾ ਜ਼ੀਰੋ ਸਤਾਰਾਂ ਬੱਤੀ।
ਠੀਕ ਆ ਜੀ, ਅੱਠ ਨਗ ਆ ਜੀ ਟੋਟਲ।
ਹਾਂਜੀ, ਅੱਠ ਵਹਿੜਾਂ ਅੱਜ, ਜਿਨ੍ਹਾਂ ਚੋਂ ਦੋ ਸੂਈਆਂ ਰਾਤ ਦੀਆਂ ਤੇ ਛੇ ਗੱਭਣਾਂ ਜੀ।
ਹਾਂਜੀ, ਕਿੱਧਰੋਂ ਕਰਕੇ ਜੀ ਸ਼ੁਰੂ ਆਪਾਂ?
ਜਿੱਧਰੋਂ ਮਰਜ਼ੀ ਆ, ਸੂਈਆਂ ਤੋਂ ਚੱਲ ਪਓ।
ਸੂਈਆਂ ਤੋਂ ਸ਼ੁਰੂ ਕਰਦੇ ਆਂ ਜੀ ਆਪਾਂ, ਇਧਰੋਂ ਕਰਦੇ ਆਂ। ਸੂਆ ਕਿੰਨਵਾਂ ਜੀ ਵੈੜ ਦਾ?
ਇਹ ਵੈੜ ਬਰਾੜ ਸਾਹਿਬ ਦੂਜੇ ਸੂਏ ਸੂਈ ਆ, ਰਾਤ ਹੀ ਸੂਈ ਆ, ਵੱਛੀ ਦਿੱਤੀ ਆ।
ਬੱਚਾ ਬਹੁਤ ਪਿਆਰਾ ਦਿੱਤਾ ਹੈ ਨਾ ਜੀ।
ਹਾਂ, ਵੱਛੀ ਬਹੁਤ ਬਰੀਡ ਦੀ ਆ।
ਜੇਰ ਕੰਪਲੀਟ ਆ ਜੀ?
ਹਾਂਜੀ, ਜੇਰ ਦੀ ਗਾਰੰਟੀ ਆ।
ਠੀਕ ਆ, ਕਿੰਨਾ ਕੁ ਕੱਢਿਆ ਤੜਕੇ ਬੋਲਾ ਜੀ ਇਹਦਾ?
ਸਵੇਰੇ ਸਾਢੇ ਕੁ ਪੰਜ ਕਿਲੋ ਵੱਛੀ ਨੂੰ ਰਜਾ ਕੇ ਸਾਢੇ ਪੰਜ ਕਿਲੋ ਚੋਇਆ ਜੀ।
ਸਾਢੇ ਪੰਜ ਕਿਲੋ ਚੋਇਆ। ਥਣਾ ਦਾ ਭੂਰ ਛਿੱਟਾ ਗੰਢ ਮਰੋੜੀ?
ਬਾਕੀ ਸਵੇਰੇ ਸਾਰੀ ਪ੍ਰੋਪਰ ਖਾਲੀ ਨਹੀਂ ਕੀਤੀ ਜੀ।
ਪ੍ਰੋਪਰ ਪਹਿਲੀ ਚਵਾਈ ਹੋਈ ਹੈ ਜੀ ਤੜਕੇ।
ਹਾਂ, ਖਾਲੀ ਨਹੀਂ ਕੀਤੀ ਜੀ।
ਠੀਕ ਹੈ ਜੀ, ਥਣਾ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ, ਚੁਆ ਪਸਮਾ ਦੀ ਫੁੱਲ ਗਾਰੰਟੀ, ਕੋਈ ਵੀ ਪਸ਼ੂ ਹੋਵੇ ਜੀ।
ਠੀਕ ਹੈ ਜੀ।
ਉਹ ਵੱਛੀ ਵਿਖਾ ਦਿਓ, ਨਾੜੂਆ ਗਿੱਲਾ ਨਾਲ ਆ ਜੀ।
ਹੂੰ, ਬੱਚਾ ਬਹੁਤ ਪਿਆਰਾ ਵੀਰੇ ਆ। ਨਾੜੂਆ ਤੁਸੀਂ ਚੈੱਕ ਕਰ ਸਕਦੇ ਹੋ, ਗਿੱਲਾ ਨਾੜੂਆ ਨਾਲ ਆ ਜੀ। ਨਗ ਤੁਹਾਨੂੰ ਦੋ ਹੀ ਮਿਲ ਜਾਣੇ ਆ ਜੀ, ਇੱਕ ਨਹੀਂ ਮਿਲਣਾ, ਮਗਰ ਚੰਗੀ ਜਾਤ ਬਰੀਡ ਵਾਲੀ ਵੱਛੀ ਮਿਲ ਜਾਣੀ ਆ। ਪਹਿਲੀ ਚਵਾਈ ਹੋਈ ਆ ਮਾਰਨਿੰਗ, ਲਗਭਗ ਪੰਜ ਸਾਢੇ ਪੰਜ ਕਿਲੋ ਬਾਈ ਦੱਸਦਾ ਕਿ ਬੌਲੀ ਇਹਦੀ ਕੱਢੀ ਕੱਢੀ ਹੋਈ ਹੈ ਜੀ। ਢਾਂਚਾ ਸੋਹਣਾ, ਹਵਾਨੇ ਦੀ ਫਿਟਨੈਸ, ਮੁੱਠੀ ਵਾਲਾ ਥਣ, ਦੁੱਧ ਉਮੀਦ ਆ ਬਈ ਕਰਮ ਵਾਲੀ ਚੰਗਾ ਪਾਊਗੀ। ਬਾਕੀ ਹੁੰਦਾ ਵੀਰੇ ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਮੋਟਾ ਥਣ ਆ ਜੀ, ਮੱਝਾਂ ਵਰਗਾ ਹੀ ਥਣ ਆ ਤੇ ਮੱਝਾਂ ਵਰਗਾ ਹੀ ਕਰਮ ਵਾਲੀ ਨੇ ਦੁੱਧ ਪਿਆ ਦੇਣਾ। ਜਿਹੜੀ ਮੇਨ ਗੱਲ ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਤੁਸੀਂ ਬੇਫਿਕਰ ਹੋ ਕੇ ਆ ਜਾਓ ਵੀਰੇ। ਬਾਕੀ ਰੰਗ ਪ੍ਰਿੰਟ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਵੀਂ ਆ, ਸੰਭੀ ਪਲੀ ਵਹਿੜ ਆ ਤੇ ਮਗਰ ਬੱਚਾ ਵੀ ਵੀਰੇ ਕਰਮ ਵਾਲੀ ਨੇ ਬਹੁਤ ਸੋਹਣਾ ਦਿੱਤਾ, ਸੋਹਣੀ ਫੀਮੇਲ ਕਾਫ ਜਰਸੀ ਵੱਛੀ। ਤੇ ਬਈ ਕੀਮਤ ਇਹਦੀ ਜਾਇਜ਼ ਜੀ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਡਾਕਟਰ ਸਾਹਿਬ, ਇਹ ਬਵੰਜਾ ਹਜ਼ਾਰ ਦੀ ਦੇ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ?
ਬਾਕੀ ਚਵਾ ਪਸਮਾ ਦਾ ਐਡਾ ਜ਼ਿਆਦਾ ਚੰਗਾ ਲੱਗਾ ਨਾ, ਜਿਹੜੇ ਬੰਦੇ ਨੂੰ ਨਹੀਂ ਚੋਣੀ ਆਉਂਦੀ ਉਹ ਵੀ ਚੋ ਦੂਗਾ, ਪੋਲੀ ਨੂੰ ਵਰਗੀ।
ਹੂੰ, ਉਹ ਵੀ ਪੋਲੀ ਆ ਜਾਨੀ ਚਵਾਈ ਦੀ ਪੂਰੀ।
ਹਾਂ, ਦੋ ਹੀ ਮਿਲ ਜਾਣੇ।
ਦੋ ਨਗ ਹੀ ਮਿਲ ਜਾਣੇ ਬਵੰਜਾ ਹਜ਼ਾਰ ਚ, ਕਿਉਂਕਿ ਸਾਲ ਨੂੰ ਮਗਰ ਬੱਚਾ ਵੀ ਤਿਆਰ ਹੀ ਆ।
ਹਾਂਜੀ,
ਦੋ ਨੰਬਰ ਨਗ ਆ ਗਿਆ ਜੀ। ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ ਸੂੰਦੀ, ਚਾਰ ਦੰਦ ਆ ਜੀ।
ਚਾਰ ਦੰਦ, ਹਜੇ ਬੱਚਾ ਹੀ ਆ ਹਨਾ ਜੀ।
ਹਾਂਜੀ,
ਕਿੰਨਾ ਕੁ ਸਮਾਂ ਕੱਢ ਜੂ ਬਈ?
ਬਰਾੜ ਸਾਹਿਬ ਤਿਆਰੀਆਂ ਜੀ ਆ, ਕੋਈ ਦੋ ਚਾਰ ਦਿਨ ਹੱਟ ਆ, ਲੈ ਜੇ ਤਾਂ ਲੈ ਜੇ।
ਹੂੰ, ਦੋ ਚਾਰ ਦਿਨ ਲਿਜਾ ਵੀ ਸਕਦੀ ਆ, ਕਈ ਵਾਰ ਪਸ਼ੂ ਉਪਰਾ ਕਰਕੇ ਤੇ ਸੂ ਵੀ ਸਕਦਾ। ਸੋਹਣਾ ਫਿੱਟ ਫਿੱਟ ਹਵਾਨਾ ਵੀਰੇ, ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਚੰਗੀ ਆ। ਬਾਕੀ ਵੈਸੇ ਹੀ ਆ ਮਾੜੇ ਮਾੜਾ ਟੈਮਕਣਾ ਜਾਂ ਵੈਸੇ ਹੀ ਆ ਹਨਾ, ਬਿੰਦੂ ਜਿਹੀ ਆ ਉਹ ਤਾਂ ਉਹਦਾ।
ਨਹੀਂ ਨਹੀਂ, ਕੋਈ ਹੈ ਨਹੀਂ ਜੀ, ਫੋੜ ਛਾਂਗ ਹੈ ਨਹੀਂ।
ਹੂੰ, ਫੋੜ ਛਾਂਗ ਨਹੀਂ ਉਹਨੂੰ ਆਪਾਂ ਕਹਿ ਸਕਦੇ। ਸੋਹਣਾ ਗੁਲਾਬੀ ਥਣ ਆ, ਹਵਾਨੇ ਦੀ ਫਿਟਨੈਸ ਚੈੱਕ ਕਰੋ। ਕਰਮ ਵਾਲੀ ਦੁੱਧ ਇਹ ਵੀ ਚੰਗਾ ਕੱਢੂ, ਕਿਉਂਕਿ ਬੈਕ ਸਾਈਡ ਨੂੰ ਢਿੱਲ ਵੀ ਬਹੁਤ ਪਈ ਆ ਤੇ ਧੱਕ ਵੀ ਵੀਰੇ ਕਰਮ ਵਾਲੀ ਦੀ ਬੈਕ ਸਾਈਡ ਨੂੰ ਚੰਗੀ ਆ। ਜੇ ਆਪਾਂ ਹਾਈਟ ਦੀ ਗੱਲ ਕਰਕੇ ਵੀਰੇ, ਹਜੇ ਬੱਚਾ ਹੀ ਆ, ਨਾਰਮਲ ਜੀ ਹਾਈਟ ਆ, ਬਾਕੀ ਚੰਗੀ ਆ, ਬਰੀਡ ਵਾਲੀ ਆ, ਬੋਦੀ ਵਾਲੀ ਵੱਛੀ ਆ, ਗੋਲ ਕਰ ਕੰਨ ਕਰਮ ਵਾਲੀ ਦਾ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਥਣਾਂ ਦੀ ਫੁੱਲ ਗਾਰੰਟੀ ਆ। ਬਾਕੀ ਠੰਡੀ ਮਿੱਠੀ ਆ ਜੀ ਪੂਰੀ।
ਠੰਡੀ ਮਿੱਠੀ, ਠੰਡੀ ਮਿੱਠੀ ਜੀ, ਕੋਈ ਚੱਕਰ ਨਹੀਂ ਜੀ।
ਠੀਕ ਆ ਜੀ। ਛੋਟਾ ਜਿਹਾ ਭਾਅ ਇਹਦਾ ਜੀ?
ਬਰਾੜ ਸਾਹਿਬ ਛੋਟਾ ਪਾ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਪੰਤਾਲੀ ਦੀ ਦੇ ਦਾਂਗੇ।
ਹਾਂਜੀ
ਵੀਹ ਪੱਚੀ ਹਜ਼ਾਰ ਦੀ ਤਾਂ ਬਈ ਖਾਲੀ ਵੱਛੀ ਆਉਂਦੀ ਆ ਕਰਮ ਵਾਲੀ, ਗਾਂ ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਫਾਇਦਾ ਹੋ ਜਾਣਾ।
ਹਾਂ,
ਅੱਜ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਨਗ ਨੰਬਰ ਆ ਗਿਆ ਜੀ ਆਪਣਾ ਤਿੰਨ।
ਇਹ ਵੀ ਦੂਜੇ ਸੂਏ ਵੈੜ ਸੂੰਦੀ ਹੈ ਜੀ,
ਕਿੰਨਾ ਕੁ ਸਮਾਂ ਕੱਢਦੀ ਹੈ ਜੀ?
ਕੋਈ ਦਸ ਦਿਨ ਤਾਂ ਆਰਾਮ ਨਾਲ ਲੈ ਜੂਗੀ ਜੀ, ਖੁੱਲੇ ਲੈ ਜੂਗੀ।
ਖੁੱਲ੍ਹੇ ਹੀ ਲੈ ਜੂ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਪਰ ਊਂ ਸੰਭੀ ਪਲੀ ਆ ਹਨਾ ਬਾਈ, ਨਿੱਗਰ ਨਰੋਈ ਆ, ਕੋਈ ਐ ਨਹੀਂ ਕਰਮ ਵਾਲੀ ਵੀਰੇ ਲਿੱਸੀ ਲਾਵੀਂ ਆ, ਕੱਚੀ ਕੱਚੀ ਆ।
ਹਾਂਜੀ ਹਾਂਜੀ,
ਤੁਸੀਂ ਦਸ ਤੋਂ ਬਾਰਾਂ ਦਿਨ ਹੀ ਮੰਨ ਕੇ ਆਇਓ ਬਈ, ਖੁੱਲ੍ਹਾ ਹੀ ਲੈ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਮੰਜੇ ਦੇ ਪਾਵਿਆਂ ਵਾਂਗੂ ਐਨ ਕੱਲਾ ਕੱਲਾ ਨਿਖੜਵਾ ਤੇ ਫੋੜ ਛਾਂਕੇ ਦੇ ਭੋਰਾ ਵੀ ਨਹੀਂ। ਅੱਜ ਕੱਚੀ ਕੱਚੀ ਤਾਂ ਤੁਹਾਨੂੰ ਭਾਅ 'ਚ ਹੀ ਮਿਲ ਜਾਣੀ ਆ, ਕੱਲ ਨੂੰ ਕਰਮ ਵਾਲਾ ਪਸ਼ੂ ਤਿਆਰ ਹੁੰਦਾ ਤਾਂ ਵੀਰੇ ਸਾਂਭ ਸੰਭਾਲ ਦਾ ਖਰਚਾ ਪੈ ਜਾਣਾ। ਜਾਣੀ ਜੇ ਤੁਸੀਂ ਅੱਜ ਲੈ ਜਾਓਗੇ ਤਾਂ ਬਾਹਲਾ ਨਹੀਂ ਤਾਂ ਦਸ ਪੰਦਰਾਂ ਹਜ਼ਾਰ ਦਾ ਤੁਹਾਡਾ ਫਾਇਦਾ ਹੀ ਹੋ ਜਾਣਾ। ਜਾਇਜ਼ ਜੀ ਡਿਮਾਂਡ ਜੀ ਇਹਦੀ?
ਪੈਂਤੀ ਹਜ਼ਾਰ ਰੁਪਈਆ ਜੀ।
ਅੱਜ ਕੱਚੀ ਕੱਚੀ ਤਿਆਰ ਹੋਈ ਨਹੀਂ ਮਿਲਣੀ ਆ।
ਹਾਂ ਪੈਂਤੀ, ਉਹ ਤਾਂ ਫਿਰ ਗਾਂਹ ਦਾ ਜਿੱਦਾਂ ਅਗਲਾ ਸਾਂਭ ਲੂਗਾ ਉਹਦੀ ਸੇਵਾ ਜੀ।
ਹਾਂ, ਜਿਹੋ ਜੀ ਸਾਂਭ ਲੂਗਾ।
ਹਾਂਜੀ,
ਪੈਂਤੀ ਹਜ਼ਾਰ ਦੀ ਤਾਂ ਵੱਛੀਆਂ ਵਾਲੇ ਮੁੱਲ 'ਚ ਮਿਲ ਜਾਣੀ ਆ ਤੁਹਾਨੂੰ। ਦਿਨ ਦਸ ਤੋਂ ਬਾਰਾਂ ਹੀ ਆ, ਦਸ ਤੋਂ ਬਾਰਾਂ ਦਿਨ ਕਿਸੇ ਨੇ ਸਾਂਭ ਲਈ ਆਪਦੇ ਰੋਟੀ ਜੋਗਾ ਵੀਰੇ ਵਿੱਚੋਂ ਨਫਾ ਮਿਲ ਜਾਣਾ। ਤੇ ਨਗ ਨੰਬਰ ਆ ਗਿਆ ਜੀ ਚਾਰ, ਇਹ ਵੀ ਸੂਇਆ ਸਵਾਇਆ ਨਾਗਾ, ਰਾਤ ਸੂਈ।
ਇਹ ਵੀ ਰਾਤ ਸੂਈ ਹੈ ਜੀ,
ਬੱਚਾ ਕੀ ਹੈ ਜੀ ਇਹਦੇ ਮਗਰ?
ਇਹਦੇ ਮਗਰ ਵੱਛਾ ਹੈ ਜੀ।
ਮੇਲ ਕਾਫ ਆ ਗਿਆ। ਜੇਰ ਕੰਪਲੀਟ ਆ ਜੀ?
ਹਾਂਜੀ, ਜੇਰ ਕੰਪਲੀਟ ਆ।
ਕਿੰਨਾ ਕੁ ਕੱਢਿਆ ਜੀ ਤੜਕੇ ਬੋਲਾ ਜੀ?
ਸਵੇਰੇ ਕੋਈ ਢਾਈ ਕੁ ਕਿਲੋ ਬੋਲਾ ਕੱਢਿਆ ਜੀ।
ਢਾਈ ਕੁ ਕਿਲੋ ਕੱਢਿਆ ਜੀ ਇਹਦਾ ਬੋਲਾ।
ਹਾਂਜੀ,
ਬਾਕੀ ਬੱਚਾ ਇਹਦੇ ਮਗਰ ਮੇਲ ਆ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਕੇ ਦੇ ਭੋਰਾ ਵੀ ਨਹੀਂ ਤੇ ਮੰਜੇ ਦੇ ਪਾਵਿਆਂ ਵਰਗੇ ਥਣ। ਬਾਕੀ ਚਵਾਈ ਇੱਕ ਨੰਬਰ ਆ ਜੀ ਜਮਾ।
ਚੁਆਈ ਬਹੁਤ ਚੰਗੀ, ਠੰਡੀ ਸੀਲ ਹੈ ਜੀ।
ਠੀਕ ਹੈ ਵੀਰੇ, ਚੰਗੀ ਆ ਵੱਛੀ। ਇਹ ਥੋੜੀ ਜੀ ਵਾਈਟ ਜਰਸੀ ਚ ਆ ਗਈ ਹੈ ਨਾ ਜੀ?
ਹਾਂਜੀ, ਵਾਈਟ ਚ ਆ ਗਈ ਜੀ।
ਇਹ ਤਿੰਨ ਚਾਰ ਕਲਰ ਆ ਜਾਂਦੇ ਜਰਸੀ ਦੇ, ਪਰ ਚੰਗੀ ਆ। ਬੱਚਾ ਪਿਓਰ ਗੋਲਡਨ ਵਾਈਟ ਦਿੱਤਾ, ਮੇਲ ਕਾਫ ਆ ਗਿਆ ਜੀ। ਜੇਰ ਜੱਪੇ ਦੀ ਕੰਪਲੀਟ ਆ। ਜਾਇਜ਼ ਜੀ ਡਿਮਾਂਡ ਜੀ ਇਹਦੀ?
ਜੈ ਡਿਮਾਂਡ ਬਰਾੜ ਸਾਹਿਬ ਚੌਂਤੀ ਹਜ਼ਾਰ ਦੀ ਦੇ
ਚੌਂਤੀ ਜੋੜਾ ਲੈ ਜੇ ਹੁਜੂਮ ਕਰ ਦਿਆਂਗੇ ਮਾਨਦਾਨ, ਮੋੜਦੇ ਨਹੀਂ ਕਿਸੇ ਨੂੰ ਜਿਹੜਾ ਸੱਜਣ ਚੱਲ ਕੇ ਆ ਗਿਆ।
ਕਰ ਦਿਆਂਗੇ ਮਾਨਤਾਨ ਜੀ। ਹਾਂਜੀ,
ਤੇ ਨਗ ਨੰਬਰ ਆ ਗਿਆ ਬਾਈ ਆਪਣਾ ਪੰਜ ਜੀ,
ਇਹ ਵੈੜ ਦੇ ਪੰਦਰਾਂ ਦਿਨ ਪਏ ਆ ਜੀ, ਖੁੱਲੇ ਪਏ ਆ ਜੀ।
ਖੁੱਲੇ। ਠੀਕ ਆ, ਪਹਿਲਾਂ ਦੱਸ ਦਿੰਨੇ ਜਿਹੜੇ ਤਾਂ ਬਾਈ ਆਪਾਂ ਨਗ ਦਿਖਾਏ ਸੀ ਇੱਕ ਤੋਂ ਚਾਰ, ਉਹ ਹਨਾ ਜੀ ਸਾਰੇ ਨਾਰਮਲ ਹਾਈਟ ਦੇ ਆ, ਆਹ ਚੰਗੇ ਦੁੱਧ ਵਾਲੇ ਆ ਗਏ ਹਨਾ ਬਾਈ, ਇਹ ਚੰਗੀ ਆ, ਉਹਨਾਂ ਨਾਲੋਂ ਹਾਈਟ ਦਾ ਵੀ ਫਰਕ ਆ ਜੀ।
ਹਾਂਜੀ, ਚੰਗੀਆਂ ਵੈੜਾਂ ਫੁੱਲ ਫੁੱਲ ਬਰੀਡ ਵਾਲੀਆਂ,
ਆ ਬਰੀਡ ਚੈੱਕ ਕਰੋ, ਫੁੱਲ ਚਮਕ ਦਮਕ ਵਾਲੀ, ਪੰਦਰਾਂ ਦਿਨ ਲੈ ਜੂ ਜੀ ਹਜੇ, ਖੁੱਲੇ ਪੰਦਰਾਂ ਦਿਨ ਲੈ ਜੂ।
ਪੰਦਰਾਂ ਦਿਨ ਖੁੱਲੇ ਆਰਾਮ ਨਾਲ ਜੀ।
ਤੇ ਬਰੀਡ ਚੈੱਕ ਕਰ ਲਓ, ਐਨ ਪੂਰੀ ਚੰਗੀ ਕੁਆਲਿਟੀ ਵਾਲੀ ਆ। ਮੁੱਠੀ ਵਾਲਾ ਥਣ ਕਰਮ ਵਾਲੀ ਕੱਢੂਗੀ, ਥਣ ਤੁਹਾਨੂੰ ਮੈਂ ਚੈੱਕ ਵੀ ਕਰਵਾ ਦਿੰਨਾ, ਪੂਰਾ ਸੋਹਣਾ ਸਾਈਜ਼ ਆ ਥਣਾਂ ਦਾ, ਰੰਗ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਪੰਦਰਾਂ ਦਿਨਾਂ ਤੱਕ ਤਾਂ ਬਈ ਇਹਦੀ ਗੱਲਬਾਤ ਹੀ ਹੋਰ ਆ। ਜਿਹੜੀ ਢਿੱਲ ਗਿੱਠ ਡੂਢ ਗਿੱਠ ਵਾਂਗੂ ਹਜੇ ਫਿਰਦੀ ਆ, ਸਾਰਾ ਹਵਾਨੇ ਕਰਮ ਵਾਲੀ ਨੇ ਦੁੱਧ ਨਾਲ ਭਰ ਲੈਣਾ ਅੱਜ ਤੋਂ ਪੰਦਰਾਂ ਦਿਨਾਂ ਨੂੰ। ਤੇ ਅੱਜ ਇਹਦਾ ਕੱਚੀ ਕੱਚੀ ਦਾ ਭਾਅ ਜੀ
ਬਰਾੜ ਸਾਹਿਬ ਇਹ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ, ਦੇ ਦਿਆਂਗੇ ਜੀ।
ਅੱਜ ਅੱਜ ਸੁਨੱਖੀ ਬਹੁਤ ਆ ਵੈੜ, ਸੁਨੱਖੀ ਬਹੁਤ ਆ, ਜਾਇਜ਼ ਡਿਮਾਂਡ ਆ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਾਂਗੇ, ਬਿਲਕੁਲ ਜਾਇਜ਼ ਜੇ ਭਾਅ ਜੀ ਮਿਲ ਜਾਣੀ ਆ।
ਸੁਨੱਖੀ ਬਹੁਤ ਆ ਵੈੜ ਜੀ, ਚਮਕ ਬਹੁਤ ਆ।
ਤੇ ਨਗ ਨੰਬਰ ਆ ਗਿਆ ਜੀ ਆਪਣਾ ਛੇ। ਇਹਦਾ ਸੂਆ ਕਿੰਨਾ ਜੀ?
ਇਹ ਇਹ ਵੀ ਦੂਜਾ ਸੂਆ ਸੂੰਦੀ ਹੈ ਜੀ, ਉਹਦੇ ਨਾਲੋਂ ਵੀ ਬਰੀਡ ਵੱਧ, ਪਲੀ ਸਾਂਭੀ ਬਹੁਤ ਜ਼ਿਆਦਾ ਜੀ।
ਦੂਜਾ ਸੂਆ ਜੀ। ਕਿੰਨ ਹੂੰ ਜਿਹੜੀ ਆਪਾਂ ਪੰਜ ਨੰਬਰ ਤੇ ਦਿਖਾਈ ਆ ਉਹਦੇ ਨਾਲੋਂ ਸੁਨੱਖ ਪੁਣਾ ਵੀ ਚੰਗਾ ਤੇ ਨਿੱਗਰ ਵੀ ਵੱਧ ਆ, ਦੁੱਧ ਕਪੈਸਿਟੀ ਵੀ ਜ਼ਿਆਦਾ ਹੋਊ, ਪਰ ਦੁੱਧ ਆਪਾਂ ਕਹਿ ਕੇ ਨਹੀਂ ਦਿੰਦੇ ਬਾਈ ਕਹਿੰਦਾ, ਕਿਉਂਕਿ ਦੁੱਧ ਹੁੰਦਾ ਵੀਰੇ ਤੁਹਾਡੀ ਸੇਵਾ ਦੇ ਸਿਰ ਤੇ ਆ। ਮੇਨ ਗੱਲ ਥਣਾਂ ਦੀ ਫੁੱਲ ਗਾਰੰਟੀ ਹੋਊਗੀ, ਸੋਹਣਾ ਮੋਟਾ ਥਣ ਲੱਗਿਆ ਵਾ, ਜਾਣੀ ਚੰਗੀ ਵਜਨ ਵਾਲੀ ਆ, ਕੋਈ ਐ ਨਹੀਂ ਚੌੜੀ ਚੂੜੀ, ਦੇਖ ਲਓ ਜੀ ਫੁੱਲ ਨਿੱਗਰ ਨਰੋਈ ਆ। ਤੇ ਕਿੰਨਾ ਸਮਾਂ ਕੱਢਦੀ ਹੈ ਜੀ?
ਹਫਤਾ ਪਿਆ ਜੀ ਇਹਦਾ।
ਹਫਤਾ ਲੈ ਜੂ ਜੀ।
ਹਾਂਜੀ,
ਇਹ ਬਾਈ ਦੱਸਦਾ ਕਿ ਸਮਾਂ ਲਗਭਗ ਹਫਤੇ ਦੇ ਆਸੇ-ਪਾਸੇ ਲੈ ਜੂਗੀ। ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਨਾ, ਆ ਸਾਰੀ ਢਿੱਲ ਕੱਢ ਲੈਣੀ ਕਰਮ ਵਾਲੀ ਨੇ, ਪੂਰਾ ਸ਼ਾਨਦਾਰ ਤੇ ਵੱਡਾ ਹਵਾਨਾ ਤਿਆਰ ਕਰੂਗੀ, ਕਿਉਂਕਿ ਵੈੜ ਵੀਰੇ ਪੂਰੀ ਸੰਭੀ ਪਲੀ ਆ, ਕੋਈ ਆਏ ਨਹੀਂ ਲਿੱਸੀ ਲਾਵੀਂ, ਜਿਹੋ ਜਿਹਾ ਵਜਨ ਆ ਉਹੋ ਜਿਹਾ ਹਵਾਨਾ ਤਿਆਰ ਕਰੂ।
ਢਿੱਲਾਂ ਵੇਖੋ ਬਹੁਤ ਪਈਆਂ ਜੀ, ਥਣ ਬਹੁਤ ਚੰਗਾ ਲੱਗਾ।
ਲਓ ਜੀ ਢਿੱਲ ਆ ਸਾਰੀ ਢਿੱਲ ਕਰਮ ਵਾਲੀ ਨੇ ਕੱਢ ਲੈਣੀ ਆ। ਤੇ ਇਹਦੀ ਕੀਮਤ ਜਾਇਜ਼ ਜੀ ਅੜਤਾਲੀ ਹਜ਼ਾਰ ਰੁਪਇਆ, ਇਹ ਵੀ ਜਾਇਜ਼ ਹੀ ਆ, ਅੱਜ ਅੱਜ ਦੀ ਕੀਮਤ ਹੀ ਆ।
ਇਹਦਾ ਅੜਤਾਲੀ ਹਜ਼ਾਰ ਰੁਪਏ ਜੀ। ਹਾਂਜੀ,
ਤੇ ਨਾਗ ਨੰਬਰ ਆ ਗਿਆ ਬਈ ਆਪਣਾ ਸੱਤ। ਇਹ ਦੋ ਵੈੜਾਂ ਵੀਰੇ ਫੁੱਲ ਹੀ ਵੱਡੀਆਂ, ਇਹ ਸਾਰੀਆਂ ਨਾਲੋਂ ਅੱਜ ਦੇ ਲਾਟ ਨਾਲੋਂ ਵੱਡੀਆਂ ਨੇ। ਸੂਆ ਕਿੰਨਵਾਂ ਜੀ ਇਹਦਾ?
ਇਹ ਬਰਾੜ ਸਾਹਿਬ ਸਹੀ ਤੀਜੇ ਸੂਏ ਆ, ਰੀਜਨਲ ਕਹਿ ਕੇ ਦੂਜੇ ਵੀ ਦੇ ਦਈਏ, ਪਰ ਤੀਜੇ ਆ ਤੇ ਤੀਜੇ ਹੀ ਕਵਾਂਗੇ।
ਰੀਜਨਲ ਨਹੀਂ ਨਹੀਂ ਅਗਲਾ ਕਹਿ ਦਿੰਦਾ ਬਈ ਦੂਜੇ ਤੋਂ ਗਾਂਹ ਟੱਪਣ ਹੀ ਨਹੀਂ ਦਿੰਦੇ।
ਨਹੀਂ ਜੀ, ਤੀਜੇ ਸੂਏ ਆਪਣੇ ਕਿਸੇ ਖਾਸ ਬੰਦੇ ਤੋਂ ਹੀ ਹੈ ਜੀ, ਨਾਲ ਦੇ ਪਿੰਡੋਂ ਹੀ ਲਈ ਆ, ਤੀਜਾ ਸੂਆ ਜੀ।
ਹੂੰ ਹੂੰ ਠੀਕ ਆ,
ਇਹ ਪਹਿਲੇ ਸੂਏ ਆਪਣੇ ਤੋਂ ਹੀ ਗਈ ਸੀ ਜੀ।
ਠੀਕ ਆ। ਅੱਛਾ ਜੀ, ਚੰਗੀ ਆ ਹਨਾ ਜੀ ਵੈੜ, ਬੇਲ ਵਜਨ ਵਾਲੀ ਆ।
ਹਾਂਜੀ, ਬਹੁਤ ਚੰਗੀ, ਦੁੱਧੋਂ ਦਾਦੋਂ ਥਣ ਥੁਣ।
ਕਿ ਬਾਈ ਦੀ ਗੱਲ ਵੀ ਸਹੀ ਐ, ਐਵੇਂ ਆਪਾਂ ਕਹਿ ਦਈਏ ਵੀ ਹਰੇਕ ਨੂੰ ਦੂਜਾ ਚੱਲ ਦੂਜੇ 'ਚ ਵੀ ਜਾਣੀ ਸੀਗੀ ਕੋਈ ਬਾਹਲਾ।
ਹਾਂ, ਪਰ ਨਹੀਂ, ਇਹ ਤੀਜੇ ਤੇ ਤੀਜੇ ਹੀ ਦੱਸ ਕੇ ਦਿਆਂਗੇ ਜੀ,
ਹੂੰ ਹੂੰ ਮੋਟਾ ਥਣ ਲੱਗਿਆ ਵਾ, ਤੁਸੀਂ ਝੋਲ ਵੇਖੋ ਹਵਾਨੇ ਦੀ, ਜਿੰਨੇ ਇੱਥੇ ਰੋਕ ਲਿਓ ਜੀ, ਜਿੰਨੀ ਅੱਗੇ ਨੂੰ ਆ ਉਨੀ ਬੈਕ ਸਾਈਡ ਨੂੰ ਆ। ਢਿੱਲ ਚੈੱਕ ਕਰ ਲਓ ਤੇ ਹਵਾਨਾ ਕਿੱਥੋਂ ਲੈ ਕੇ ਸਟਾਰਟ ਹੋ ਜਾਂਦਾ। ਦੁੱਧ ਚੰਗਾ ਹੀ ਕੱਢਿਆ ਹੋਣਾ ਬਾਈ ਇਹਨੇ,
ਆਪਾਂ ਦੁੱਧ ਨਹੀਂ ਦੱਸਦੇ ਜੀ।
ਦੁੱਧ ਨਹੀਂ ਦੱਸਦੇ, ਜਿੰਨਾ ਮਰਜ਼ੀ ਮੰਨ ਕੇ ਲੈ ਜੀ ਹਨਾ ਬਾਈ, ਇਹ ਵੀ ਗੱਲ ਸਹੀ ਹੈ ਜੀ।
ਹਾਂ, ਅਗਲਾ ਆਪਦੀ ਸਮਝ ਨਾਲ ਜਿੰਨਾ ਪਾਲੂ ਉਹਨਾਂ ਚੋਲੂਗਾ ਜੀ।
ਦਿਨ ਜਿਹੜੇ ਹੁੰਦੇ ਆ ਬਈ ਇੱਕ ਦੋ ਦਿਨ ਵੱਧ ਵੀ ਸਕਦੇ ਹੁੰਦੇ ਆ, ਘੱਟ ਵੀ ਸਕਦੇ ਹੁੰਦੇ, ਕਿਉਂਕਿ ਜੇ ਤਾਂ ਬਈ ਪਸ਼ੂ ਜੀ ਲਾ ਜੇ ਤਾਂ ਦੋ ਦਿਨ ਵੱਧ ਲੈ ਜੂ, ਉਹ ਚ ਕਿਹੜਾ ਕੋਈ ਨੁਕਸਾਨ ਆ, ਫਾਇਦਾ ਹੀ ਆ, ਉਨੀ ਸੋਹਣੀ ਤਿਆਰ ਹੋ ਜੂ, ਚੰਗਾ ਦੁੱਧ ਕੱਢਿਆ ਹੋਊ।
ਹਾਂ, ਦਿਨ ਫਰਕ ਪੈ ਜਾਂਦਾ ਜੀ।
ਬਾਕੀ ਸੇਵਾ ਦੇ ਸਿਰ ਤੇ ਬਾਈ ਕਹਿੰਦਾ ਖਾਸ ਸੱਜਣ ਮਿੱਤਰ ਤੋਂ ਹੀ ਆਈ ਵੀ ਆ। ਥਣਾਂ ਦੀ ਫੁੱਲ ਗਾਰੰਟੀ ਜੀ, ਜਾਇਜ਼ ਜੀ ਕੀਮਤ ਦੀ
ਬਿਲਕੁਲ ਜੀ, ਥਣਾਂ ਦੀ ਗਰੰਟੀ ਜੀ। ਇਹ ਬਰਾੜ ਸਾਹਿਬ ਅੱਜ ਵੈੜ ਦੇ ਦਿਆਂਗੇ ਤਰਵੰਜਾ ਹਜ਼ਾਰ ਦੀ।
ਅੱਜ ਦੇ ਦਾਂਗੇ ਤਰਵੰਜਾ ਹਜ਼ਾਰ ਦੀ।
ਹਾਂਜੀ,
ਜਾਇਜ਼ ਹੀ ਹੁੰਦੇ ਆ ਬਾਈ ਦੇ ਭਾ, ਕਿਉਂਕਿ ਕਈ ਵੇਚਣ ਵਾਲੇ ਭਰਾ ਵੀ ਬਾਈ ਕੋਲੋਂ ਪਸ਼ੂ ਲੈ ਹੀ ਜਾਂਦੇ ਆ।
ਇਹ ਜੋੜਾ ਇੱਕੇ ਘਰੋਂ ਹੀ ਲਿਆ ਜੀ, ਇਹ ਇੱਕੇ ਘਰੋਂ ਹੀ ਆਪ।
ਇਹ ਇਕੱਠਾ ਹੀ ਲਿਆ, ਇਹਨੂੰ ਵੱਡੀਆਂ ਜਰਸੀਆਂ ਕਹਿ ਸਕਦੇ ਆ,
ਹਾਂਜੀ, ਆਹ ਆਪਣੇ ਕੋਲੋਂ ਪਿਛਲੇ ਸਾਲ ਗਈ ਸੀ, ਉਦੋਂ ਪਿਛਲੇ ਸਾਲ ਗਈ ਸੀ। ਇਹ ਦੂਜੇ ਸੂੰਦੀ, ਉਹ ਤੀਜੇ ਸੂੰਦੀ।
ਉਹ ਤੀਜੇ ਸੂੰਦੀ ਆ।
ਹਾਂਜੀ,
ਠੀਕ ਆ ਜੀ। ਆ ਅੱਜ ਦੇ ਲਾਟ ਤੋਂ ਵੀਰੇ ਸਾਰਿਆਂ ਨਾਲੋਂ ਟੌਪ ਕਲਾਸ ਵੱਛੀ ਆਪਾਂ ਕਹਿ ਸਕਦੇ ਆ। ਕਿੰਨਾ ਕੁ ਸਮਾਂ ਕੱਢਦੀ ਆ ਜੀ ਇਹ?
ਇਹ ਵੱਛੀ ਪੰਦਰਾਂ ਦਿਨ ਤਾਂ ਆਰਾਮ ਨਾਲ ਲੈ ਜੂਗੀ ਜੀ।
ਖੁੱਲੇ ਲੈ ਜੀ।
ਹਾਂਜੀ
ਜਾਤ ਬਰੀਡ ਵਾਲੀ ਆ ਹਨਾ ਬਾਈ ਇਹਦੀ, ਫੁੱਲ ਹੀ ਜਾਤ ਬਰੀਡ ਆ, ਜਿੰਨੀ ਕਹਿ ਲਓ ਤੁਸੀਂ ਉਨੀ ਹੈਗੀ ਆ।
ਹਾਂਜੀ,
ਕੱਦ ਕਾਠ, ਬੇਲ, ਵਜਨ, ਹੂੰ ਜਿਹੜਾ ਸਹੀ ਜਰਸੀ 'ਚ ਕੱਦ ਹੁੰਦਾ ਉਹ ਆ, ਉਹ ਕੱਦ ਆ।
ਫੁੱਲ ਵੱਡਾ ਜੀ, ਜਰਸੀ ਦੇ ਵਿੱਚ ਮੰਨ ਲਓ ਇਹ ਫੁੱਲ ਵੱਡਾ ਕੱਦ ਜਿਹਨੂੰ ਕਹਿ ਲਈਏ ਉਹ ਕੱਦ ਆ ਜੀ। ਹਾਂ,
ਮੰਨ ਲਾ ਇਹਨੂੰ ਨਾ ਤਾਂ ਨੋਰਮਲ ਬੰਦਾ ਕਹਿ ਸਕਦਾ, ਨਾ ਹੀ ਵੀਰੇ ਛੋਟਾ ਕਹਿ ਸਕਦਾ। ਸਹੀ ਜਰਸੀ ਦੀ ਜਿਹੜੀ ਹਾਈਟ ਐਡੀ ਹੁੰਦੀ ਆ ਜਿੱਡੀ ਆ ਵੈੜ ਦੀ ਆ। ਅੱਜ ਦੇ ਲਾਟ 'ਚ ਆਪਾਂ ਵੱਡੀ ਵੈੜ ਕਹਿ ਸਕਦੇ ਆ। ਤੇ ਦਿਨ ਕਿੰਨੇ ਦੱਸੇ ਸੀ ਬਾਈ?
ਪੰਦਰਾਂ ਦਿਨ ਜੀ।
ਪੰਦਰਾਂ ਦਿਨ। ਹਜੇ ਤਾਂ ਦਿਨ ਹੀ ਬਹੁਤ ਪਏ ਆ ਵੀਰੇ, ਖੁੱਲੇ ਹੀ ਲੈ ਜੂ ਪੰਦਰਾਂ ਦਿਨ। ਬਾਕੀ ਮੈਂ ਥਣ ਤੁਹਾਨੂੰ ਨਾ ਨੇੜੇ ਤੋਂ ਚੈੱਕ ਕਰਾਉਂਗਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਬੈਕ ਸਾਈਡ ਤੋਂ ਚੈੱਕ ਕਰ ਲਓ। ਬਾਕੀ ਆ ਟੈਮਕਣਾ ਜਾਂ ਵੈਸੇ ਹੀ ਆ ਜੀ, ਉਦਾਂ ਹੀ ਆ ਜਾਂਦਾ ਹੁੰਦਾ ਹਨਾ ਜਰਸੀ 'ਚ ਕਈ ਵਾਰ।
ਰਾਜੀ ਸੰਭੀ ਪਲੀ ਬਹੁਤ ਆ ਜੀ, ਉਦਾਂ ਹੀ ਆ ਜੀ, ਕੋਈ ਫੋਟ ਛਾਂ ਨਹੀਂ ਜੀ। ਹਾਂਜੀ
ਢਿੱਲ ਬਹੁਤ ਪਈ ਆ, ਢਿੱਲ ਤੇ ਚੈੱਕ ਕਰਾ ਦਿਓ ਜੀ, ਗਿੱਠ ਵਾਂਗੂ ਢਿੱਲ ਫਿਰਦੀ ਆ।
ਬਰਾੜ ਸਾਹਿਬ ਢਿੱਲ ਤਾਂ ਲਓ।
ਹੂੰ ਇਹ ਤਾਂ ਐਚ ਐਫ ਦੇ ਬਰਾਬਰ ਹੀ ਜਾਊ ਇਹਦਾ ਤਾਂ ਦੁੱਧ ਤਾਂ ਕਰਮ ਵਾਲੀ ਦਾ, ਜਿਹੜੇ ਹਿਸਾਬ ਨਾਲ ਕੱਦ ਵਿੱਟ
ਹੁਣ ਆਪਾਂ ਦੱਸਦੇ ਨਹੀਂ, ਬਰਾੜ ਸਾਹਿਬ ਨੇ ਬਾਈ ਕਿਲੋ ਦੁੱਧ ਪਿਛਲੇ ਸੂਏ ਦਿੱਤਾ ਹੋਇਆ।
ਦਿੱਤਾ ਹੋਇਆ।
ਇਹ ਹੁਣ ਅਗਲਾ ਆਪਦੀ ਸਮਝ ਨਾਲ ਜਾਵੇ, ਬਾਈ ਸੌ ਚੋ ਸਕਦਾ ਕਿ ਬਾਰਾਂ ਚੋ ਸਕਦਾ।
ਹੂੰ ਇਹ ਤਾਂ ਗੱਲ ਸਹੀ, ਜੇ ਹੁਣ ਪੱਠੇ ਨਾ ਪਾਵਾਂਗੇ ਬਈ ਪੰਜ ਵੀ ਨਹੀਂ ਦੇਣਾ ਇਹਨੇ।
ਹਾਂ ਠੀਕ ਹੈ ਨਾ ਜੀ।
ਹੂੰ ਜਾਇਜ਼ ਜੀ ਕੀਮਤ ਇਹਦੀ, ਕੱਚੀ ਕੱਚੀ ਦੀ
ਇਹ ਬਰਾੜ ਸਾਹਿਬ ਅੱਜ ਵੈੜ ਦੇ ਦਿਆਂਗੇ ਕੱਚੀ ਕੱਚੀ ਬਾਹਠ ਹਜ਼ਾਰ ਦੀ।
ਅੱਜ ਬਾਹਠ ਹਜ਼ਾਰ ਦੀ ਦੇ ਦਾਂਗੇ, ਅੱਜ ਹੀ ਮਿਲਣੀ ਆ, ਜਿੱਦੇ ਤਿਆਰ ਹੋਊਗੀ ਪੰਦਰਾਂ ਦਿਨਾਂ ਨੂੰ।
ਹਾਂਜੀ, ਪਿੱਠ ਪੁੜਾ ਇੱਧਰ ਨੂੰ ਵਿਖਾਓ ਪਿੱਛੋਂ ਕਿਵੇਂ ਪਈ ਵੈੜ,
ਹੂੰ ਐਡੀ ਵੈੜ ਕਿਤੇ ਹੀ ਨਿਕਲਦੀ ਆ ਹਨਾ ਜੀ, ਨਹੀਂ ਤਾਂ।
ਕਿਤੇ ਨਿਕਲਦੀ ਹੈ ਜੀ। ਹਾਂ, ਇਹ ਵੀ ਬੰਦੇ ਆਪਣੇ ਸੱਜਣ ਆਪਣੇ ਤੋਂ ਲਗਾਏ ਸੀ ਤੇ ਉਹ ਹੁਣ ਉਹ ਆਂਦੇ ਵੀ ਅਸੀਂ ਮਾਲ ਘਟਾਉਣਾ, ਪਸ਼ੂ ਬਾਹਲੇ ਉਹਨਾਂ ਕੋਲੇ, ਤੇ ਮੈਂ ਜੋੜਾ ਲੈ ਆਇਆ।
ਹੂੰ ਠੀਕ ਆ ਜੀ। ਆ ਇਹਨਾਂ ਗਾਂ ਬੱਚੇ ਤਿਆਰ ਹੋ ਜਾਂਦੇ ਆ ਮਗਰ ਦੀ ਮਗਰ।
ਹਾਂਜੀ।
ਕੁਆਲਿਟੀ ਬਹੁਤ ਆ ਵੀਰੇ ਵੈੜ ਦੀ। ਬਾਕੀ ਮੈਂ ਫੇਸ ਕੁਆਲਿਟੀ ਚੈੱਕ ਕਰਾਦਾ, ਚੈੱਕ ਕਰੋ ਜੀ। ਕੰਨ ਸਾਰਾ ਤਿੰਨ ਉਂਗਲਾਂ ਦਾ ਹੀ ਹੈ ਇਹਦਾ। ਲਓ ਜੀ, ਦੇਖ ਸਕਦੇ ਹੋ। ਕੁਆਲਿਟੀ ਦੇ ਪੱਖ ਤੋਂ ਵੀਰੇ ਕੋਈ ਅੰਤ ਨਹੀਂ। ਅੱਜ ਦੇ ਦਾਂਗੇ ਬਾਈ ਕਹਿੰਦਾ ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।